ਸਾਈਂ ਬਾਬਾ ਬੁੱਢਣ ਸ਼ਾਹ, ਧਿਆਨ ਦਿਓ ਬਾਈ ਜੀ, ਜ਼ੋਰਦਾਰ ਤਾੜੀ। ਬਿਨਾਂ ਕਹਿਣ ਤੋਂ ਹੀ ਵੱਜ ਗਈ, ਜਾਣਦੇ ਹੋ। ਉਹ ਵੀ ਲਾ ਦੂੰਗਾ, ਕੋਈ ਨਹੀਂ। ਸਾਹਮਣੇ ਬਹਿ ਜਾਓ ਸਾਰੀ ਟੀਮ ਮੇਰੇ ਇੱਥੇ, ਇੱਥੇ ਆ ਜਾਓ ਸਾਰੇ ਪ੍ਰਬੰਧਕ ਵੀ। ਸਾਈਂ ਬੁੱਢਣ ਸ਼ਾਹ ਜਿਨ੍ਹਾਂ ਦੀ 802 ਸਾਲ 13 ਦਿਨ ਦੀ ਉਮਰ ਹੋਈ ਹੈ, ਜਿਨ੍ਹਾਂ ਨੇ 775 ਸਾਲ ਬੰਦਗੀ ਕੀਤੀ ਹੈ। ਬਾਈ ਧਿਆਨ ਦਿਓ, ਕੱਲੀ ਕੱਲੀ ਗੱਲ ਸੁਣਨ ਵਾਲੀ ਹੈ। ਇੱਕ ਦਿਨ ਕੀਰਤਪੁਰ ਸਾਹਿਬ ਦੀਆਂ ਸੋਹਣੀਆਂ ਪਹਾੜੀਆਂ ਤੇ ਬੈਠੇ ਸਾਈਂ ਬੁੱਢਣ ਸ਼ਾਹ ਬੰਦਗੀ ਕਰਦੇ, ਦਿਲ ਦੇ ਵਿੱਚ ਖਿਆਲ ਆ ਗਿਆ ਵੀ ਜੇ ਕਿਤੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਦੀਦਾਰ ਹੋ ਜਾਣ। ਧਿਆਨ ਦਿਓ, ਅਜੇ ਐਨੀ ਗੱਲ ਸੋਚੀ, ਜਦੋਂ 2 ਮਿੰਟ ਬਾਅਦ ਅੱਖਾਂ ਖੋਲੀਆਂ, ਕੀ ਵੇਖਿਆ? ਸਾਹਮਣੇ ਗੁਰੂ ਨਾਨਕ ਦੇਵ ਪਾਤਸ਼ਾਹ ਨਾਲ ਬਾਲਾ ਮਰਦਾਨਾ ਖੜੇ ਹੋਏ ਸੀ। ਸਾਈਂ ਜੀ ਨੇ ਦੀਦਾਰ ਕੀਤੇ, ਨਿਹਾਲੋ ਨਿਹਾਲ ਹੋ ਗਏ। ਗੁਰੂ ਨਾਨਕ ਦੇਵ ਮਹਾਰਾਜ ਨੂੰ ਪੁੱਛਿਆ ਕਿ ਬਾਬਾ ਜੀ, ਗੁਰੂ ਪਾਤਸ਼ਾਹ, ਕੀ ਸੇਵਾ ਕਰਾਂ ਤੁਹਾਡੀ? ਸਾਈਂ ਬੁੱਢਣ ਸ਼ਾਹ ਨੇ ਜਦੋਂ ਇਹ ਪੁੱਛਿਆ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਸਾਈਂ ਜੀ, ਜੋ ਤੁਹਾਨੂੰ ਚੰਗਾ ਲੱਗਦਾ ਹੈ। ਸਾਈਂ ਬਾਬਾ ਬੁੱਢਣ ਸ਼ਾਹ ਨੇ ਬੱਕਰੀਆਂ ਰੱਖੀਆਂ ਹੋਈਆਂ ਸੀ, ਇੱਕ ਕਟੋਰਾ ਚੁੱਕਿਆ, ਬੱਕਰੀਆਂ ਦੇ ਕੋਲ ਚਲੇ ਗਏ, ਜਾ ਕੇ ਪਿੱਠ ਤੇ ਹੱਥ ਫੇਰਿਆ, ਦੁੱਧ ਚੋਇਆ, ਕਟੋਰਾ ਭਰ ਗਿਆ। ਉਹ ਦੁੱਧ ਦਾ ਕਟੋਰਾ ਸਾਹਿਬ ਸ੍ਰੀ ਗੁਰੂ ਨਾਨਕ ਦੀ ਖਿਦਮਤ 'ਚ ਪੇਸ਼ ਕੀਤਾ। ਲਓ ਦਾਤਾ ਜੀ, ਦੁੱਧ ਪੀਓ। ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਸਾਈਂ ਜੀ, ਤੁਹਾਡੀ ਸੇਵਾ ਸਿਰ ਮੱਥੇ, ਇਹ ਦੁੱਧ ਮੇਰੇ ਸਾਥੀ ਬਾਲਾ ਮਰਦਾਨਾ ਪੀਣਗੇ। ਜੋ ਮੇਰੇ ਹਿੱਸੇ ਦਾ ਦੁੱਧ ਹੈ, ਸੁਣਦੇ ਹੋ ਨਾ, ਆਵਾਜ਼ ਆ ਰਹੀ ਹੈ? ਜੋ ਮੇਰੇ ਹਿੱਸੇ ਦਾ ਦੁੱਧ ਹੈ, ਉਹ ਸਾਂਭ ਕੇ ਰੱਖ ਦਿਓ, ਅਸੀਂ ਦੁੱਧ ਛੇਵੇਂ ਜਾਮੇ ਵਿੱਚ ਆ ਕੇ। Thank you madam. ਜਿਹੜੇ ਮੇਰੇ ਵੀਰ ਇੱਧਰਲੇ ਪਾਸੇ ਤੁਰੇ ਫਿਰਦੇ ਹਨ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਪੰਡਾਲ ਚ ਆ ਜਾਓ, ਥੋੜਾ ਜਿਹਾ ਮਜ਼ਾ ਅਲੱਗ ਆਊਗਾ। ਮੈਂ ਬੇਨਤੀ ਉਹ ਕਰ ਸਕਦਾ ਤੁਹਾਨੂੰ, ਤੁਸੀਂ ਸੂਝਵਾਨ ਆ, ਪੜ੍ਹੇ ਲਿਖੇ ਆ, ਮੇਰੇ ਸਾਹਮਣੇ ਜੇ ਨੂੰ ਆਜੋ ਮਾੜਾ ਜਿਹਾ। ਮੈਂ ਚਾਹੁੰਦਾ ਕਿ ਮੈਂ ਕੁਝ ਸੁਣਾ ਕੇ ਜਾਵਾਂ ਤੁਹਾਨੂੰ। ਜਗਰਾਤੇ ਬਹੁਤ ਵੇਖੇ ਹੋਣਗੇ, ਕਰਵਾਏ ਵੀ ਹੋਣਗੇ, ਪਰ ਇੱਕ ਨਿਵੇਕਲੀ ਗੱਲ, ਮੇਰੀ ਬੇਨਤੀ ਨੂੰ ਪ੍ਰਵਾਨ ਕਰ ਲਿਓ ਜਿਹੜੇ, ਹਾਂ, thank you, ਜਿਉਂਦੇ ਰਹੋ, ਨੇੜੇ ਨੂੰ ਆਜੋ ਮਾੜਾ ਜਿਹਾ। ਪਾਤਸ਼ਾਹ ਕਹਿੰਦੇ, ਦੁੱਧ ਛੇਵੇਂ ਜਾਮੇ ਜਾ ਕੇ ਪੀਵਾਂਗੇ। ਸਾਈਂ ਬੁੱਢਣ ਸ਼ਾਹ ਕਹਿਣ ਲੱਗੇ, ਸਤਿਗੁਰੂ, ਤੁਸੀਂ ਮੇਰੀ ਕਿੱਡੀ ਡਿਊਟੀ ਲਾ ਦਿੱਤੀ, ਜਦੋਂ ਤੱਕ ਤੁਸੀਂ ਛੇਵੇਂ ਜਾਮੇ ਚ ਆਉਣਾ, ਮੈਂ ਜਿਉਂਦਾ ਰਹਾਂਗਾ ਜਾਂ ਨਾ?
ਪਾਤਸ਼ਾਹ, ਮੈਂ ਦੁੱਧ ਦੀ ਰਾਖੀ ਕਿਵੇਂ ਕਰਾਂ? ਸਤਿਗੁਰੂ ਇੰਨੀ ਗੱਲ ਕਹਿ ਕੇ ਅੱਗੇ, ਆਹਾ, ਕਿਆ ਬਾਤ ਹੈ, ਬਹੁਤ thank you, ਬਹੁਤ thank you, ਬਹੁਤ thank you. ਸਤਿਗੁਰੂ ਇੰਨੀ ਗੱਲ ਕਹਿ ਕੇ ਅੱਗੇ ਚਲੇ ਗਏ। ਸਾਈਂ ਬਾਬਾ ਬੁੱਢਣ ਸ਼ਾਹ ਨੇ ਧਰਤੀ ਵਿੱਚ ਇੱਕ ਟੋਆ ਪੁੱਟਿਆ, ਉਹ ਟੋਏ ਦੇ ਵਿੱਚ ਦੁੱਧ ਨੂੰ ਰੱਖ ਕੇ ਉੱਪਰੋਂ ਢੱਕ ਦਿੱਤਾ, ਆਪ ਉੱਥੇ ਹੀ ਬੰਦਗੀ ਕਰਨ ਲੱਗ ਪਏ। ਜਦੋਂ ਛੇਵੇਂ ਪਾਤਸ਼ਾਹ ਆਏ, ਕਿੰਨੇ ਚਿਰਾਂ ਬਾਅਦ? 121 ਸਾਲ ਬਾਅਦ। ਉਹਨਾਂ ਨੇ ਵੀ ਆ ਕੇ ਆਪਣੇ ਸੁਪੁੱਤਰ ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ, ਉਹਨਾਂ ਦੀ ਡਿਊਟੀ ਲਾਈ, ਬਾਬਾ ਜੀ ਜਾਓ, ਸਾਈਂ ਬਾਬਾ ਬੁੱਢਣ ਸ਼ਾਹ ਕੋਲ ਸਾਡੀ ਇਮਾਨਤ ਦੁੱਧ ਸਾਂਭ ਕੇ ਰੱਖਿਆ ਪਿਆ ਹੈ, ਦੁੱਧ ਛਕੋ ਤੇ ਉਹਨਾਂ ਦੀ ਮੁਰਾਦ ਪੂਰੀ ਕਰੋ। ਬਾਬਾ ਗੁਰਦਿੱਤਾ ਜੀ ਉੱਥੇ ਆਏ, ਦੁਆ ਸਲਾਮ ਕੀਤਾ, ਦੁਆ ਸਲਾਮ ਹੋਇਆ ਤੇ ਬਾਬਾ ਜੀ ਨੇ ਦੁੱਧ ਮੰਗਿਆ। ਕਹਿੰਦੇ, ਸਾਈਂ ਜੀ, ਤੁਹਾਡੇ ਕੋਲ ਸਾਡੀ ਇਬਾਦਤ, ਸਾਡੀ ਇਮਾਨਤ ਪਈ ਹੈ। ਤੁਹਾਡੇ ਨਾਲ ਵਾਅਦਾ ਹੋਇਆ ਸੀ ਕਿ ਦੁੱਧ ਛੇਵੇਂ ਜਾਮੇ ਜਾ ਕੇ ਛਕਾਂਗੇ, ਅਸੀਂ ਆ ਗਏ ਤੇ ਦੁੱਧ ਛਕਾ ਦਿਓ। ਸਾਈਂ ਬਾਬਾ ਬੁੱਢਣ ਸ਼ਾਹ ਕਹਿਣ ਲੱਗੇ, ਦਾਤਾ ਜੀ, ਜੇ ਦੁੱਧ ਛਕਣਾ ਹੈ ਨਾ, ਫਿਰ ਇੱਕ ਵਾਰੀ ਉਹੋ ਹੀ ਰੂਪ ਵਿਖਾ ਦਿਓ ਪਹਿਲੇ, ਤੁਹਾਨੂੰ ਦੁੱਧ ਛਕਾ ਦਿਆਂਗੇ। ਜਦੋਂ ਸਤਿਗੁਰੂ ਨੇ ਉਹੀ ਰੂਪ ਵਿਖਾਇਆ, ਸਾਈਂ ਜੀ ਨਿਹਾਲ ਹੋ ਗਏ। ਜਾ ਕੇ ਉਸੇ ਜਗ੍ਹਾ ਗਏ ਜਿੱਥੇ ਦੁੱਧ ਰੱਖਿਆ ਸੀ, ਉਹ ਜਗ੍ਹਾ ਪੁੱਟੀ, ਦੁੱਧ ਕੱਢਿਆ। 121 ਸਾਲ ਬਾਅਦ ਤਾਜਦਾਰਾਂ ਦੇ ਨਾ ਅਮੀਰਾਂ ਦੇ, ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਬਾਬਾ ਜੀ ਨੇ ਦੁੱਧ ਛਕਿਆ, ਨਿਹਾਲ ਹੋ ਗਏ। ਸਾਈਂ ਬਾਬਾ ਬੁੱਢਣ ਸ਼ਾਹ 813 ਸਾਲ ਦੀ ਲੰਮੀ ਉਮਰ ਭੋਗ ਕੇ ਉੱਥੇ ਜੋਤੀ ਜੋਤ ਸਮਾਏ। ਅੱਜ ਬਾ ਕਮਾਲ ਦਰਬਾਰ ਬਣਿਆ, ਲੋਕਾਂ ਦੀਆਂ ਸੁੱਖਾਂ ਮਰਾਉਣੀਆਂ। ਲਓ ਉਹ ਕਵਾਲੀ, ਜੇ ਅੱਜ ਕੱਲ੍ਹ ਕਿਸੇ ਕਲਾਕਾਰ ਦਾ ਇੱਕ ਗਾਣਾ ਹਿੱਟ ਹੋ ਜਾਵੇ ਨਾ, ਮਾਫ ਕਰਿਓ, ਮੂੰਹ ਛੋਟਾ ਵੱਡੀ ਗੱਲ ਹੈ। ਜੇ ਕਿਸੇ ਕਲਾਕਾਰ ਦਾ, ਮੇਰੇ ਭਰਾ ਦਾ ਕੋਈ ਗਾਣਾ ਚੱਲ ਜਾਵੇ, ਐਡ ਵੀ ਕਰਨੀ ਪੈਂਦੀ ਹੈ। ਉਹਦੇ ਕਰੋੜ, 2 ਕਰੋੜ, 3 ਕਰੋੜ, 4 ਕਰੋੜ, 5 ਕਰੋੜ ਵਿਊ ਹੋ ਜਾਣ, ਉਹਨੂੰ ਖੁਸ਼ੀ ਹੁੰਦੀ ਹੈ ਕਿ ਮੈਨੂੰ ਕਿੰਨੇ ਸਰੋਤਿਆਂ ਨੇ ਸੁਣਿਆ, ਮੇਰੇ ਗੀਤ ਦਾ ਮੁੱਲ ਮੁੜਿਆ। ਪਰ ਜਿਹੜੀ ਮੈਂ ਚੀਜ਼ ਤੁਹਾਡੀ ਨਜ਼ਰ ਕਰਨ ਜਾ ਰਿਹਾ ਨਾ, ਇਹਦਾ ਮੈਂ ਕੋਈ ਐਡ ਨਹੀਂ ਕਰੀ ਨਵੇਂ ਪੈਸੇ ਦੀ। ਇਹਦੇ ਵਿਊ ਪਤਾ ਕਿੰਨੇ ਆ? 14 ਕਰੋੜ ਪਲੱਸ।
ਤੁਹਾਡੇ ਹੱਥਾਂ 'ਚ ਫੋਨ ਫੜੇ, ਬੇਸ਼ੱਕ ਦੇਖ ਸਕਦੇ। ਜਿਹੜੀ ਦੂਜੀ ਕਵਾਲੀ ਹੈ ਕਿ ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ, ਜੇ ਰਹਿਮਤ ਹੋ ਗਈ ਤੇਰੇ ਤੇ ਹਰ ਥਾਂ ਤੇ ਨਵਾਜ਼ ਜਾਵੇਗਾ। ਜਦੋਂ ਰਹਿਮਤ ਹੋ ਜਾਣਾ ਫਕੀਰਾਂ ਦੀ, ਫਿਰ ਬੰਦਾ ਨਵਾਜ਼ ਹੁੰਦਾ ਹੈ। ਜਦੋਂ ਫਕੀਰ ਨਾਰਾਜ਼ ਹੋ ਜਾਂਦੇ ਆ, ਫਿਰ ਬੰਦੇ ਦੇ ਬਰਬਾਦੀ ਦੇ ਦਿਨ ਆ ਜਾਂਦੇ ਆ। ਧਿਆਨ ਰੱਖਿਓ। ਕਹਿੰਦੇ ਜੰਗਲਾਂ ਵਿੱਚ ਮੰਗਲ ਕਰ ਦਿੰਦੇ, ਜਿੱਥੇ ਹੋਵੇ ਵਾਸਾ ਸੰਤਾਂ ਦਾ, ਰੱਬ ਨੂੰ ਵੀ ਮੰਨਣਾ ਪੈਂਦਾ ਏ, ਕੀਤਾ ਅਰਦਾਸਾ ਸੰਤਾਂ ਦਾ। ਚਾਹ ਪੂਰੀ ਹੋ ਜਾ ਹਰ ਦਿਲ ਦੀ, ਹੋਵੇ ਭਰਵਾਸਾ ਸੰਤਾਂ ਦਾ। ਉਹ ਪੁੱਟ ਦਿੰਦੇ ਜੜ੍ਹਾਂ ਉਹ ਬੰਸ਼ ਦੀਆਂ, ਜਿਹੜਾ ਕਰੇ ਤਮਾਸ਼ਾ ਸੰਤਾਂ ਦਾ। ਜਿੰਨਾ ਤੁਸੀਂ ਮੈਨੂੰ ਮਾਣ ਬਖਸ਼ਿਆ, ਮੈਂ ਇਸ ਜਨਮ ਚ ਤਾਂ ਕਰਜ਼ਾ ਤੁਹਾਡਾ ਤਾਰ ਨਹੀਂ ਸਕਦਾ। ਮੇਰੇ ਭਗਤੋ, ਮੇਰੀਓ ਭੈਣੋ, ਮੇਰੇ ਵੀਰੋ, ਮੈਨੂੰ 30 ਸਾਲ ਹੋ ਗਏ ਗਾਉਂਦੇ ਨੂੰ, ਬਹੁਤ ਔਖੀ ਗੱਲ ਹੈ। 93-4 ਚ ਮੇਰੀ ਪਹਿਲੀ ਸੀਡੀ ਹਿੱਟ ਹੋਈ ਸੀ ਤੇ ਅੱਜ ਤੱਕ ਨਾ ਕੋਈ ਗਾਣਿਆਂ ਦੀ ਗਿਣਤੀ ਹੈ, ਨਾ ਭੇਟਾਂ ਦੀ, ਨਾ ਸ਼ਬਦਾਂ ਦੀ, ਭਜਨਾਂ ਦੀ। ਜੋ ਵੀ ਗਾਇਆ ਉਹਨੂੰ ਤੁਸੀਂ ਸਵੀਕਾਰ ਕੀਤਾ, ਮੈਂ ਤੁਹਾਡਾ ਰਿਣੀ ਹਾਂ। ਸ਼ਾਇਦ ਇੰਨਾ ਮਾਣ ਕਿਸੇ ਨੂੰ ਨਾ ਮਿਲ ਸਕਦਾ। ਮੈਂ ਤੁਹਾਨੂੰ ਹੱਥ ਜੋੜਦਾ ਸਲਾਮ ਕਰਦਾ। ਜੇ ਮੈਂ ਆਪਣੇ ਚੰਮ ਦੀਆਂ ਜੁੱਤੀਆਂ ਬਣਾ ਬਣਾ ਕੇ ਵੀ ਤੁਹਾਡੇ ਪੈਰਾਂ ਦੇ ਵਿੱਚ ਪਾ ਦੇਵਾਂ, ਤੁਹਾਡਾ ਕਰਜ਼ਾ ਨਹੀਂ ਚੁਕਾ ਸਕਦਾ। ਤੁਸੀਂ ਮੇਰੀ ਹਰ ਇੱਕ ਚੀਜ਼ ਨੂੰ ਸੁਣਿਆ, ਹਰ ਇੱਕ ਚੀਜ਼ ਨੂੰ ਤੁਸੀਂ ਬਹੁਤ ਮਾਣ ਬਖਸ਼ਿਆ। ਲਓ, ਉਹਨਾਂ ਦੇ ਵਿੱਚੋਂ ਆਹ ਚੀਜ਼ ਤੁਹਾਡੀ ਨਜ਼ਰ ਹੈ ਕਿ ਕੈਸਾ ਅਜਬ ਨਜ਼ਾਰਾ। ਸਾਈਂ ਬੁੱਢਣ ਸ਼ਾਹ ਦੇ ਵਿੱਚ ਇੱਕ ਖਾਸੀਅਤ ਕਿਆ ਸੀ ਕਿ ਉਹਨਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਸੀ। ਬੱਕਰੀਆਂ ਨੂੰ ਚਾਰਿਆ ਕੌਣ ਕਰਦਾ ਸੀ? ਸ਼ੇਰ। ਕੌਣ ਚਾਰਿਆ ਕਰਦਾ ਸੀ? ਜੇ ਸ਼ੇਰ ਚਾਹੁੰਦਾ ਸਾਰੀਆਂ ਖਾ ਜਾਂਦਾ, ਪਰ ਬਾਬਾ ਜੀ ਦੀ ਬੰਦਗੀ ਵਿੱਚ ਇੰਨੀ ਸ਼ਕਤੀ ਕਿ ਜਦੋਂ ਸਵੇਰੇ ਸ਼ੇਰ ਉੱਠਦਾ, ਸਭ ਤੋਂ ਪਹਿਲਾਂ ਪੀਰ ਬੁੱਢਣ ਸ਼ਾਹ ਦੇ ਚਰਨਾਂ 'ਚ ਸਜਦਾ। ਸਾਈਂ ਬੁੱਢਣ ਸ਼ਾਹ ਪੀਰਾਂ ਦਾ ਪੀਰ ਮੇਰਾ, ਦੇਵੋ ਸੇਵਾ ਦਾ ਮੈਨੂੰ ਸੰਭਾਲ ਜੁੰਮਾ। ਜਿਨ੍ਹਾਂ ਥਾਵਾਂ ਤੇ ਬੰਦਗੀ ਤੂੰ ਕੀਤੀ, ਉਹਨਾਂ ਥਾਵਾਂ ਨੂੰ ਸੌ ਸੌ ਵਾਰ ਚੁੰਮਾਂ। ਉਹ ਤੇਰੀਆਂ ਸ਼ੇਰ ਬੱਕਰੀਆਂ ਚਾਰਦਾ ਸੀ, ਤਾਈਓਂ ਪਈਆਂ ਨੇ ਬੇਸ਼ੁਮਾਰ ਥੰਮਾਂ। ਸਾਡੇ ਤਾਂ ਨੌਕਰ ਸਾਤੋਂ ਪੈਸੇ ਦੇ ਕੇ ਵੀ ਕੰਮ ਪੂਰੇ ਨਹੀਂ ਕਰਦੇ। ਸਾਈਂ ਬਾਬਾ ਬੁੱਢਣ ਸ਼ਾਹ ਸ਼ੇਰ ਨੂੰ ਕੋਈ ਤਨਖਾਹ ਨਹੀਂ ਸੀ ਦਿਆ ਕਰਦਾ, ਲੇਕਿਨ ਸਾਈਂ ਦੀ ਬੰਦਗੀ ਚ ਇੰਨੀ ਕਸ਼ਿਸ਼, ਇੰਨੀ ਤਾਕਤ ਸੀ ਕਿ मौज में जब आ गए, कतरे से दरिया कर दिया, ਓਏ पड़ गई जिस पे नजर, बंदे से मौला बना।
ਲਓ, ਉਹ ਚੀਜ਼ ਤੁਹਾਡੀ ਨਜ਼ਰ ਕਰਨ ਜਾ ਰਹੇ ਹਾਂ। ਉਹ ਕੈਸਾ ਅਜੀਬ ਨਜ਼ਾਰਾ, ਕੈਸਾ ਅਜੀਬ ਨਜ਼ਾਰਾ ਮੇਰੀ ਸਰਕਾਰ ਦਾ ਜੀ, ਮੇਰੇ ਸਾਈਂ ਦੀਆਂ ਬੱਕਰੀਆਂ, ਸ਼ੇਰ ਸ਼ਾਹ ਦਾ ਜੀ, ਮੇਰੇ ਸਾਈਂ। ਕੋਰਸ ਘੱਟ ਹੈ, ਕੋਰਸ ਲੱਗਦਾ ਹੈ, ਕੋਰਸ ਅਪ ਕਰ। ਉਹ ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ, ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ, ਕੈਸਾ ਅਜਬ ਨਜ਼ਾਰਾ, ਕੈਸਾ ਅਜਬ ਨਜ਼ਾਰਾ, ਉਹ ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ ਜੀ, ਮੇਰੇ ਸਾਈਂ। ਉਹ ਸ਼ੇਰ ਯਾਰ ਦਾ। ਗੁਰੂ ਨਾਨਕ ਨੇ ਕੀਤੀ ਪੂਰੀ ਸਾਈਂ ਦੀ ਮੁਰਾਦ।
ਗੁਰੂ ਨਾਨਕ ਨੇ ਕੀਤੀ ਪੂਰੀ ਸਾਈਂ ਦੀ ਮੁਰਾਦ।
ਉਹ ਦੁੱਧ ਆਪ ਆ ਕੇ ਪੀਤਾ 121 ਸਾਲ ਬਾਅਦ।
ਦੁੱਧ ਆਪ ਆ ਕੇ ਪੀਤਾ 121 ਸਾਲ ਬਾਅਦ।
ਗੁਰੂ ਨਾਨਕ ਨੇ ਕੀਤੀ ਪੂਰੀ ਸਾਈਂ ਦੀ ਮੁਰਾਦ। ਦੁੱਧ ਆਪ ਆ ਕੇ ਪੀਤਾ 121 ਸਾਲ ਬਾਅਦ। ਦੁੱਧ ਆਪ ਆ ਕੇ ਪੀਤਾ ਉਹ ਜਿਹਨੂੰ ਸਾਈਂ ਗਲ ਲਾਵੇ,
121 ਸਾਲ ਬਾਅਦ। ਜਿਹਨੂੰ ਸਾਈਂ ਗਲ ਲਾਵੇ,
ਉਹ ਕਦੇ ਨਹੀਂ ਹਾਰਦਾ ਜੀ ਮੇਰੇ ਸਾਈਂ। ਕਿਹੜਾ ਠੇਕਾ? ਉਹ ਸ਼ੇਰ ਯਾਰ ਦਾ। ਹੱਥ ਮਿਲ ਕੇ ਵਜਾ ਕਰੋ। ਆਹ, ਬਹੁਤ ਸੋਹਣਾ। ਸਾਡੇ ਬਾਈ ਜੀ ਲੈਬ ਵਾਲੇ, ਮੈਂ ਤਾਂ ਇਹ ਸੋਚਿਆ ਮੈਂ ਖਬਰੇ ਉਹਦੇ ਪੈਸੇ ਦੇਣ ਦਾ ਰਿਵਾਜ ਹੀ ਨਹੀਂ ਹੈ, ਪਰ ਹੈਗਾ। ਚਲੋ, ਸਹੁੰ ਤਾਂ ਟੁੱਟੀ। ਇਹਨਾਂ ਦੀ ਲਾਈਵ ਨੂੰ ਹਮੇਸ਼ਾ, ਇਹਨਾਂ ਦੇ ਚੈਨਲ ਨੂੰ ਮੇਰੀ ਮਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਪੂਰੇ ਵਰਲਡ ਦੇ ਵਿੱਚ ਇਹਨਾਂ ਦੀ ਧੁੰਮ ਹੋਵੇ। ਮੇਰੇ ਸਾਈਂ ਦੀਆਂ ਬੱਕਰੀਆਂ,
ਮੇਰੇ ਸਾਈਂ ਦੀਆਂ ਬੱਕਰੀਆਂ,
ਉਹ ਸ਼ੇਰ ਚਾਰਦਾ। ਹੈਲੋ, ਇੱਕ ਮੇਰੀ ਭੈਣ ਵੱਲੋਂ ਵੀ, ਵੈਸੇ ਇਹ ਖਜ਼ਾਨਾ ਮੰਤਰੀ ਹੁੰਦੀਆਂ ਨੇ, ਘਰ ਦੀ ਚਾਬੀ ਇਹਨਾਂ ਕੋਲੇ ਹੁੰਦੀ ਹੈ ਸਾਰੀ। ਭੈਣਾਂ ਵੱਲੋਂ ਵੀ ਮਾਣ ਆਇਆ, ਮੈਂ ਬਹੁਤ ਬਹੁਤ ਮਸ਼ਕੂਰ ਹਾਂ ਤੇ ਮਹਾਮਾਈ ਹਮੇਸ਼ਾ ਦਿਨ ਦੁੱਗਣੀ ਰਾਤ ਚੌਗੁਣੀ ਦਾ ਸਾਰੇ ਪਰਿਵਾਰ ਨੂੰ ਤਰੱਕੀ ਬਖਸ਼ੇ ਔਰ ਕਮਾਈ 'ਚ ਬਰਕਤ ਕਰੇ। ਮਿਹਰਬਾਨੀ। ਉਹ ਨਾਲੇ ਇੱਥੇ ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ,
ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ।
ਰਾਜੇ ਬਣ ਕੇ ਗਏ ਨੇ ਇੱਥੇ ਆ। ਆਹਾ। ਲਓ ਜੀ, ਮੇਰੀਆਂ ਭੈਣਾਂ ਨੇ ਚਾਲ ਚਲਾਤੀ ਤੇ ਬਹੁਤ ਸਾਰਾ ਮਾਣ ਮੇਰੀਆਂ ਭੈਣਾਂ ਵੱਲੋਂ, ਬਹੁਤ ਮਿਹਰਬਾਨੀ ਹੈ। ਜਿਉਂਦੀਆਂ ਰਹੋ, ਹਮੇਸ਼ਾ ਤੁਹਾਡੇ ਖਜ਼ਾਨੇ ਭਰੇ ਹੀ ਰਹਿਣ ਤੇ ਜੈਬੇ ਉਹਨੀ ਤੁਹਾਨੂੰ ਬਟੂਆ ਫੜਾ ਕੇ ਭੁੱਲੇ ਜਾਣ। ਮੇਰੇ ਸਾਈਂ ਦੀਆਂ ਬੱਕਰੀਆਂ
ਸ਼ੇਰ ਚਾਰਦਾ ਜੀ, ਮੇਰੇ ਸਾਈਂ ਦੀਆਂ ਬੱਕਰੀਆਂ, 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 ਸ਼ੇਰ ਚਾਰਦਾ ਜੀ ਮੇਰੇ।
ਆਹਾ। ਮੇਰੀ ਭੈਣ 500 ਰੁਪਏ ਦਾ, ਕੀ ਬਾਤ ਹੈ। ਇਹਨਾਂ ਦੇ ਘਰੇ ਬੈਠੇ ਹੋਏ ਸੀ ਅਸੀਂ, ਬਾਈ ਜੀ ਉਹਨਾਂ ਦੇ, ਤੇ ਬਹੁਤ ਮਾਣ ਭਰਾ ਪਿਆਰ ਮਿਲਿਆ, ਵਧੀਆ ਕੌਫੀ ਪਿਲਾਈ, ਬਹੁਤ ਸੇਵਾ ਕੀਤੀ। ਦਿਲ ਦਰਿਆ ਨੇ, ਮਨੀਲੇ ਰਹਿੰਦੇ ਨੇ ਤੇ ਹਮੇਸ਼ਾ ਮਾਈ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਮੇਰੀ ਭੈਣ ਵੱਲੋਂ 500 ਰੁਪਏ ਦਾ ਸੋਹਣਾ ਇਨਾਮ, ਬਹੁਤ ਮਿਹਰਬਾਨੀ। ਦੇਰ ਆਏ ਦਰੁਸਤ ਆਏ। ਉਹ ਨਾਲੇ ਇੱਥੇ ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ, ਰਾਜੇ ਬਣ ਕੇ ਗਏ ਨੇ ਇੱਥੇ ਆ ਕੇ ਉਧਾਰੀ।
ਰਾਜੇ ਬਣ ਕੇ ਗਏ ਨੇ ਇੱਥੇ ਆ ਕੇ ਉਧਾਰੀ।
ਉਹ ਜਿਹਨੂੰ ਸਾਈਂ ਗਲ ਲਾਵੇ, ਆਹਾ।
ਜਿਹਨੂੰ ਸਾਈਂ ਗਲ ਲਾਵੇ।
ਇੱਕ ਹੋਰ ਮੇਰੀ ਭੈਣ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਾਰਾ ਸਨਮਾਨ। ਮੇਰੀ ਮਾਂ ਇਹਨਾਂ ਦੀਆਂ ਗੋਦਾਂ ਔਰ ਇਹਨਾਂ ਦੇ ਖਜ਼ਾਨੇ ਹਮੇਸ਼ਾ ਭਰ ਕੇ ਰੱਖੇ ਮੇਰੇ ਦਾ। ਉਹ ਨਾਲੇ ਇੱਥੇ ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ,
ਨਾਲੇ ਇੱਥੇ ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ।
ਰਾਜੇ ਬਣ ਕੇ ਗਏ ਨੇ ਇੱਥੇ ਆ ਕੇ ਉਧਾਰੀ।
ਰਾਜੇ ਬਣ ਕੇ ਗਏ ਨੇ ਇੱਥੇ ਆ ਕੇ ਉਧਾਰੀ।
ਜਿਹਨੂੰ ਸਾਈਂ ਗਲ ਲਾਵੇ,
ਜਿਹਨੂੰ ਸਾਈਂ ਗਲ ਲਾਵੇ,
ਜਿਹਨੂੰ ਸਾਈਂ ਗਲ ਲਾਵੇ,
ਜਿਹਨੂੰ ਸਾਈਂ ਗਲ ਲਾਵੇ,
ਉਹ ਕਦੇ ਨਹੀਂ ਹਾਰਦਾ ਜੀ ਮੇਰੇ
ਸਾਈਂ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ, ਮੇਰੇ ਸਾਈਂ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ, ਮੇਰੇ ਸਾਈਂ ਦੀਆਂ ਬੱਕਰੀਆਂ, ਸ਼ੇਰ।
ਆਹ ਹਲੋ, ਬਹੁਤ ਸਾਰਾ ਮਾਣ ਮੇਰੇ ਭਾਈ ਵੱਲੋਂ। ਆਹਾ, ਇਧਰੋਂ ਮੇਰੀ ਭੈਣ ਵੱਲੋਂ। ਵਾਹ ਜੀ ਵਾਹ, ਸ਼ੁਕਰ ਹੈ। ਜੇ ਮੈਂ ਪਹਿਲੇ ਹੀ ਅਨਾਉਂਸ ਕਰ ਦਿੰਦਾ ਤਾਂ ਠੀਕ ਰਹਿੰਦਾ। ਤੇ ਸਾਰੇ ਪ੍ਰਬੰਧਕ ਵੀਰਾਂ ਵੱਲੋਂ ਨੋਟਾਂ ਦੀ ਬਰਸਾਤ। ਬੜੇ ਲੇਟ ਲੇਟ ਹੋ ਗਏ ਜੀ, ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਉਹ ਮੇਰੇ ਸਾਈਂ ਦੀਆਂ ਵੱਖਰੀਆਂ
ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਵੱਖਰੀਆਂ, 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 ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਵੱਖਰੀਆਂ।
ਉਹ ਐਨੀ ਬੰਦਗੀ ਸਾਈਂ ਦੀ ਆ ਕੇ ਮਿਲਿਆ ਖੁਦਾ,
ਐਨੀ ਬੰਦਗੀ ਸਾਈਂ ਦੀ ਆ ਕੇ ਮਿਲਿਆ ਖੁਦਾ।
ਲਾ ਕੇ ਸੀਨੇ ਨਾਲ ਪੁੱਛਿਆ ਕੀ ਤੇਰੀ ਰਜ਼ਾ।
ਲਾ ਕੇ ਸੀਨੇ ਨਾਲ ਪੁੱਛਿਆ ਕੀ ਤੇਰੀ ਰਜ਼ਾ।
ਐਨੀ ਬੰਦਗੀ ਸਾਈਂ ਦੀ ਆ ਕੇ ਮਿਲਿਆ ਉਹ ਲਾ ਕੇ ਸੀਨੇ ਨਾਲ
ਖੁਦਾ, ਪੁੱਛਿਆ ਕੀ ਤੇਰੀ ਰਜ਼ਾ।
ਉਹ ਭਲਾ ਮੰਗਿਆ ਸਾਈਂ ਨੇ,
ਭਲਾ ਮੰਗਿਆ ਸਾਈਂ ਨੇ,
ਉਹ ਸ਼ਫੀ ਸੰਸਾਰ ਦਾ ਖੋ ਮੇਰੇ
ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਵੱਖਰੀਆਂ, ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਵੱਖਰੀਆਂ, ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਵੱਖਰੀਆਂ, ਮੇਰੇ ਸਾਈਂ ਦੀਆਂ ਵੱਖਰੀਆਂ,
ਸ਼ੇਰ ਚਾਰਦਾ ਜੀ ਸ਼ੇਰ ਚਾਰ ਦਾ।